ਅੱਜ ਇੱਕ ਵਾਰ ਫਿਰ ਅਸੀਂ ਆਪਣੇ ਹਲਕਾ ਭੁਲੱਥ ਦਾ ਬਹੁਤ ਵੱਡਾ ਪਿੰਡ ਆ ਨੰਗਲ ਲੁਬਾਣਾ, ਔਰ ਬਿਲਕੁਲ ਤੁਸੀਂ ਬੰਨ ਦੇ ਉੱਤੇ, ਬਿਆਸ ਦਰਿਆ ਦੇ ਉੱਤੇ ਸਥਿਤ ਹੈ। ਇਸ ਪਿੰਡ ਵਿੱਚ ਵੀ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਹੋਇਆ, ਹੋਰ ਮਕਾਨਾਂ ਦਾ ਹੋਇਆ। ਫਸਲ ਤਾਂ ਖੈਰ ਜਿਹੜੀ ਦਰਿਆ ਦੇ ਅੰਦਰਲੇ ਪਾਸੇ ਆ, ਉਹ ਤਾਂ ਸਾਰੀ ਸੌ ਪਰਸੈਂਟ ਲਾਸ ਹੋ ਗਿਆ। ਸਾਡੇ ਨਾਲ ਇਸ ਵਕਤ ਸਰਦਾਰ ਰਿਸ਼ਪਾਲ ਸਿੰਘ ਜੀ ਨੇ, ਜਿਹੜੇ ਲਾਇਨਸ ਕਲੱਬ ਦਾ, ਜਿਹੜੇ ਬੇਗੋਵਾਲ ਤੋਂ, ਜਿਹੜੇ ਕੰਸਿਸਟੈਂਟਲੀ ਇਹਨਾਂ ਐਫਰਟਸ ਵਿੱਚ ਹਿੱਸਾ ਪਾ ਰਹੇ ਨੇ ਕਈ ਦਿਨਾਂ ਤੋਂ। ਇਸੇ ਤਰ੍ਹਾਂ ਨਾਲ ਅੱਜ ਇਸ ਪਿੰਡ ਦੇ ਸਰਪੰਚ ਸਾਹਿਬ ਖੜੇ ਨੇ ਸਾਬਕ ਸਰਦਾਰ ਅਜਮੇਰ ਸਿੰਘ ਜੀ। ਸਾਰੀ ਮੈਂ ਹੁਣ ਨਾਮ ਜ਼ਿਆਦਾ ਨਾ ਲਵਾਂ, ਸਾਰੇ ਮੈਂਬਰ ਪੰਚਾਇਤ, ਲੰਬੜਦਾਰ ਆ, ਇੱਕ ਸਰਦਾਰ ਪਿਆਰਾ ਸਿੰਘ ਜੀ ਰਿਟਾਇਰਡ ਟੀਚਰ ਨੇ ਨੰਗਲ ਲੁਬਾਣੇ ਦੇ। ਇਹਨਾਂ ਨੇ ਵੀ ਹੁਣੇ ਖੜੇ ਖੜੇ ਇਹ ਕਿਹਾ ਕਿ ਹੋਰ ਲੋੜ ਸਮਾਨ ਦੀ ਲੋੜ ਪਈ ਤਾਂ ਪੰਜਾਹ ਹਜ਼ਾਰ ਰੁਪਇਆ ਸੀ ਇਹਨਾਂ ਨੇ ਫੜਾ ਵੀ ਦਿੱਤਾ। ਸਾਡੇ ਸਰਦਾਰ ਮਾਨ ਸਿੰਘ ਸਰਪੰਚ ਅਕਾਲੀ, ਜਿਹੜੇ ਕਿ ਨਾਲ ਹੋ ਕੇ ਰਿਲੀਫ ਐਫਰਟਸ ਸੇਵਾ ਕਰ ਰਹੇ ਨੇ। ਦੇਖੋ, ਗੱਲ ਇਹ ਆ ਕਿ ਪਿਛਲੇ ਦਿਨਾਂ 'ਚ ਹੁਣ ਤਕਰੀਬਨ ਤਿੰਨ ਹਫ਼ਤਿਆਂ ਤੋਂ ਬਹੁਤ ਬਹਾਦਰੀ ਨਾਲ ਪੰਜਾਬੀਆਂ ਨੇ ਬਹੁਤ ਤਕੜੇ ਹੋ ਕੇ ਮਦਦ ਕੀਤੀ ਆ, ਐਨ ਆਰ ਆਈਜ਼ ਨੇ ਬਾਹਰੋਂ ਮਦਦ ਕੀਤੀ ਆ, ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਕੋਈ ਕਸਰ ਹੀ ਨਹੀਂ ਛੱਡੀ। ਪਰ ਮੈਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੂੰ, ਬੋਕਰ ਨੂੰ ਪੁੱਛਣਾ ਚਾਹੁੰਦਾ, ਹਲੇ ਜਾਇਜ਼ਾ ਹੀ ਲਈ ਜਾਣਾ ਤੁਸੀਂ? ਜਿਹੜਾ ਉੱਠਦਾ ਵਾ ਪਜਾਮਾ ਟੰਗ ਕੇ ਕਿਸੇ ਧੁੰਨੀ ਧੁੱਸੀ ਤੇ ਪਹੁੰਚ ਜਾਂਦਾ, ਅਖੇ ਜੀ ਕੀ ਕਰਨਾ ਹੈ? ਜਾਇਜ਼ਾ ਲੈਣਾ ਹੈ ਜੀ। ਜਿਹੜਾ ਉੱਠਦਾ ਕਿਸ਼ਤੀ 'ਚ ਬਹਿ ਕੇ ਐਵੇਂ ਗੇੜੇ ਕੱਢੀ ਜਾਂਦੇ ਦਰਿਆ ਦੇ ਵਿੱਚ, ਅਖੇ ਜੀ ਜਾਇਜ਼ਾ ਲੈਣਾ ਵਾ। ਜਾਇਜ਼ੇ ਦੀ ਕੋਈ ਹੱਦ ਹੁੰਦੀ ਆ। ਜਾਇਜ਼ਾ ਤਾਂ ਤੁਸੀਂ ਅੱਜ ਦੀ ਟੈਕਨੋਲੋਜੀ ਜਿਹੜੀ ਆ, ਉਹ ਤਾਂ ਤੁਸੀਂ ਸੈਟੇਲਾਈਟ ਮੈਪਿੰਗ ਨਾਲ ਸਾਰੇ ਪੰਜਾਬ ਦਾ ਜਾਇਜ਼ਾ ਵਾ। ਜੇ ਬਹੁਤ ਤੁਹਾਨੂੰ ਤਕਲੀਫ ਆ ਤਾਂ ਕਿਸੇ ਇੱਕ ਦਿਨ ਜਹਾਜ਼ ਵਿੱਚ ਜਾਂ ਹੈਲੀਕਾਪਟਰ ਤੁਹਾਡੇ ਕੋਲ ਆ ਜਿਹੜਾ ਭਗਵੰਤ ਦਾ, ਉਹ ਚ ਗੇੜਾ ਮਾਰ ਕੇ ਦੇਖ ਲਓ, ਤੁਹਾਨੂੰ ਪਤਾ ਇਹ ਜਾਇਜ਼ਾ ਵਾ। ਕੁਐਸਚਨ is ਕਿ ਪਿਛਲੇ ਇੰਨੇ ਦਿਨਾਂ ਤੋਂ ਤੁਸੀਂ ਭਰਪਾਈ ਕੀ ਕੀਤੀ ਨੁਕਸਾਨ ਦੀ? ਹੁਣ ਕੱਲ ਫੇਰ ਪਰਸੋਂ ਕੇਜਰੀਵਾਲ ਤੇ ਸਿਸੋਡੀਆ ਆ ਗਏ ਜੀ। ਦੇਖੋ, ਪਹਿਲੀ ਗੱਲ ਸੁਣੋ ਚੰਗੀ ਤਰ੍ਹਾਂ ਪੰਜਾਬੀਓ, ਇਹ ਚੀਫ ਮਿਨਿਸਟਰ ਦੇ ਕਾਫਲਾ ਲੈ ਕੇ ਆਇਆ। ਚੀਫ ਮਿਨਿਸਟਰ ਡਰਦਾ ਕਿ ਪਤਾ ਨਹੀਂ ਲੁਕ ਗਿਆ ਜਾਂ ਦਾਰੂ ਪੀਤੀ ਸੀ, ਮੈਨੂੰ ਨਹੀਂ ਪਤਾ। ਉਹ ਜਾ ਕੇ ਕਹਿੰਦਾ ਜੀ ਮੈਂ ਤਾਂ ਬਿਮਾਰ ਹੋ ਗਿਆ, ਔਰ ਜਿੱਦਣ ਦਾ ਹੜ੍ਹ ਪ੍ਰੋਗਰਾਮ ਚੱਲਣ ਡਿਆ ਉਹ ਬਿਮਾਰ ਹੀ ਚੱਲੀ ਆਉਂਦਾ, ਜਾਂ ਉਹ ਮਾੜਾ ਮੋਟਾ ਪੈਗ ਲਾਈ ਜਾਂਦਾ ਤੇ ਨਾਲ ਜਾਂ ਬਿਮਾਰ ਚੱਲੀ ਆਉਂਦਾ। ਤੇ ਕੇਜਰੀਵਾਲ ਨੇ ਭਗਵੰਤ ਮਾਨ ਦਾ Z Z plus security ਕਾਫਲਾ ਪਰਸੋਂ ਬਾਹੋਪੁਰ ਸੁਲਤਾਨਪੁਰ ਲੋਧੀ ਲੈ ਕੇ ਆਇਆ। ਫਿਰ ਛਾਉਣੀ ਬਣਾਉਂਦੇ ਨੇ ਸਾਰੀ ਕਿ ਜਿੰਨੇ ਰਾਹਤ ਲੈ ਕੇ ਆਉਂਦੇ ਨੇ ਨਾ ਜੇ ਸਮੱਗਰੀ, ਪਹਿਲਾਂ ਉਹਨਾਂ ਦੇ ਨਾਕੇ ਲਾਉਂਦੇ ਨੇ ਕਿ ਤੁਸੀਂ ਅੱਗੇ ਨਹੀਂ ਆਉਣਾ, ਕੇਜਰੀਵਾਲ ਸਾਹਿਬ ਆਏ ਹੋਏ ਨੇ, ਸਿਸੋਡੀਆ ਸਾਹਿਬ ਆਏ ਹੋਏ ਨੇ। ਔਰ ਕੇਜਰੀਵਾਲ ਨੂੰ ਸਿਰਫ ਫੋਟੋ ਆਪਸ ਲਈ ਇੱਕ ਕਿਸ਼ਤੀ ਵਿੱਚ ਚੜਾਇਆ, ਇੱਕ ਦਰਿਆ ਦਾ ਐ ਗੇੜਾ ਜਿਹਾ ਕੱਢਿਆ ਤੇ ਕੇਜਰੀ ਸਾਹਿਬ ਕੇਜਰੀਵਾਲ ਸਾਹਿਬ ਫੁਰ।
ਇੱਕ ਇਹਨਾਂ ਦਾ ਵੱਡਾ ਖੁਸ਼ਾਮਦੀ ਮਿਨਿਸਟਰ ਮੈਂ ਦੇਖਿਆ, ਲਾਲਜੀਤ ਭੁੱਲਰ। ਉਹ ਐਵੇਂ ਪਜਾਮੇ ਟੰਗ ਕੇ ਅ, ਨਾਲ ਸਿਸੋਡੀਏ ਦੇ ਨਾਲ ਤੁਰਿਆ ਜਾਂਦਾ, ਸਿਸੋਡੀਆ ਸਾਹਿਬ ਆ ਗਏ ਜੀ, ਆਮ ਆਦਮੀਆਂ ਦੀ ਸਰਕਾਰ ਹੈ। ਉਹ ਪਿੱਛੋਂ ਹੋਰ ਦੋ ਚਾਰ ਇਦਾਂ ਦੇ ਜਿਹੜੇ ਚਮਚੇ ਜੇ ਖੜੇ ਕੀਤੇ, ਹਾਂਜੀ ਹਾਂਜੀ, ਆਮ ਦੀ ਆਮ ਦੀ ਕਿੱਥੋਂ ਸਰਕਾਰ ਹੈ ਯਾਰ? ਤੁਸੀਂ ਤਾਂ ਯਾਰ ਖਾਸੋ ਤੋਂ ਖਾਸੋ ਤੋਂ ਖਾਸੋ ਟਪਾ ਦਿੱਤੀਆਂ ਹੱਦਾਂ। ਸੁਪਰ ਵੀਆਈਪੀ ਜਹਾਜ਼ਾਂ ਤੋਂ, ਹੈਲੀਕਾਪਟਰਾਂ ਤੋਂ ਥੱਲੇ ਉਤਰਨ ਵਾਲੇ ਬੰਦੇ ਨੇਗੇ।